ਆਹ ਦੇਖੋ ਜੀ, ਮੋਟਰਸਾਈਕਲ ਚੋਰ ਆਪਣਾ ਭਰਾ।
ਹਾਂ ਹਾਂ, ਇਹਦੀ ਵੀਡੀਓ ਬਣਾਓ।
ਪ੍ਰਧਾਨ ਜੀ, ਕਿੱਥੇ ਖੜਾ ਤੇਰਾ ਮੋਟਰਸਾਈਕਲ?
ਮੈਂ ਤੈਨੂੰ
ਮੋਟਰਸਾਈਕਲ ਕਿੱਥੇ ਖੜਾ ਤੇਰਾ? ਸੌਰੀ ਨਹੀਂ, ਪਤਾ ਨਹੀਂ ਕਿੰਨੇ ਕੁ ਖਪਾਏ ਹੋਣਗੇ ਤੂੰ।
ਉਹ ਕਿਹਦਾ ਲੱਗਾ? ਗੱਲ ਕਰਾ ਦੇ।
ਉਹ ਜਿਹਦਾ ਮੋਟਰਸਾਈਕਲ, ਉਹਦੇ ਨਾਲ ਗੱਲ ਕਰਾ ਦੇ।
ਗੱਲ ਸੁਣ, ਉਹ ਬੰਦੇ ਦਾ ਵੀ ਚੁਕਵਾ ਦੇ, ਕਹਿਣ ਦਾ ਮਤਲਬ ਰਖਵਾ ਦੇ। ਜਿਹੜੇ ਮੁੰਡੇ ਤੋਂ ਤੂੰ ਲੈ ਕੇ ਆਇਆ, ਪੁਲਿਸ ਵਾਲਿਆਂ ਨੇ ਉਹਦੀ ਵੀ ਛਾਂਗ ਦੇਣੀ ਆ, ਤੈਨੂੰ ਦੱਸੀ ਜਾਂਦਾ।
ਰਹਿਣਾ ਕਿੱਥੇ ਹੈ? ਰਹਿਣਾ ਕਿੱਥੇ ਹੈ?
ਭਗਤ ਰਹਿਣਾ ਬਈ। ਮੰਨ
ਇਹ ਪਿੰਡ ਵਾਲੇ ਹੀ ਹੈ ਜਿਹੜੇ ਪਿੰਡਾਂ ਚੋਂ ਆ ਕੇ ਇੱਥੋਂ ਮੋਟਰਸਾਈਕਲ ਚੱਕ ਕੇ ਲੈ ਕੇ ਜਾਂਦੇ ਆ।
ਕਰਦਾ ਬਈ ਯਾਰ।
ਹੈਂ?
ਚੰਡੀਗੜ੍ਹ ਕੰਮ ਕਰਦਾ।
ਚੰਡੀਗੜ੍ਹ ਫਿਰ ਮੋਟਰਸਾਈਕਲ ਕਿਵੇਂ ਚੱਕਦਾ ਇੱਥੋਂ ਆ ਕੇ?
ਮੋਟਰਸਾਈਕਲ ਚੱਕ ਨਹੀਂ ਰਿਹਾ, ਬੈਠਾ ਸੀਗਾ ਯਾਰ ਭਰਾ ਯਾਰ ਕਰਦੇ।
ਇਹਨੂੰ ਰੱਖੋ, ਇੱਥੇ ਹੀ ਰੱਖੋ।
ਹਰ ਕਿਸੇ ਨੂੰ ਲੱਗਦੀ ਹੈ।
ਮਾਸਟਰ ਕੀ ਚਾਬੀ, ਆਹ ਦੇਖੋ, ਆਹ ਦੇਖੋ ਜੀ, ਮਾਸਟਰ ਕੀ ਚਾਬੀ ਵੀ ਹੈ ਇਹ ਬੰਦੇ ਕੋਲੇ।
ਉਹਦਾ ਨਾਮ ਹੈ ਮਾਸਟਰ ਮਾਈਂਡ ਚਾਬੀ।
ਪ੍ਰਧਾਨ ਜੀ।
ਪਹਿਲਾਂ ਸੋਚਣਾ ਸੀ, ਇਹ ਤੂੰ ਪਹਿਲਾਂ ਸੋਚਣਾ ਸੀ।
ਕਾਕੂ ਆ ਜੀ।
ਕਿੱਥੋਂ ਆਏ ਹੋ?
ਭਗਤ ਭਾਈ ਦੇ।
ਭਗਤਾ ਭਾਈ ਕਦੋਂ ਕੀ ਲੈਣ ਆਏ ਸੀ ਇੱਥੇ?
ਫਿਰ ਕੱਪੜੇ ਲੈਣ ਆਇਆ ਸਰ।
ਤੇ ਮੋਟਰਸਾਈਕਲ ਚੋਰੀ ਕਰ ਰਹੇ ਸੀਗੇ, ਕੀ ਮਾਮਲਾ ਸੀਗਾ?
ਬੈਠਾ ਸੀਗਾ ਮੋਟਰਸਾਈਕਲ ਤੇ, ਉਹ ਮੁੰਡਾ ਕਹਿੰਦਾ ਜੀ ਤੂੰ ਚਾਬੀ ਲਾ ਰਿਹਾ ਜੀ।
ਹੂੰ। ਹੂੰ ਅੱਛਾ, ਤੇ ਕਾਹਦੇ ਵਾਸਤੇ ਬੈਠਾ ਸੀ ਮੋਟਰਸਾਈਕਲ ਦੇ ਉੱਪਰ ਤਾਂ?
ਫਿਰ ਫੜ ਲਿਆ ਇਹਨਾਂ ਨੇ ਜੀ। ਮੈਂ ਗੱਲ ਕਰੀ ਜਾਂਦਾ ਸੀ ਫੋਨ ਤੇ ਜੀ, ਫੋਨ ਲੱਗਿਆ ਹੋਇਆ ਸੀਗਾ ਜੀ।
ਅੱਛਾ।
ਉਸ ਟਾਈਮ ਤੇ।
ਤੇ ਫਿਰ ਇੱਥੇ ਦੇ ਲੋਕਾਂ ਨੇ ਕੁੱਟਿਆ ਵੀ ਹੈ ਤੈਨੂੰ?
ਹਾਂਜੀ।
ਤੇ ਚਾਬੀਆਂ ਤੇਰੇ ਕਿੱਥੋਂ ਆਈਆਂ ਇਹ ਜਿਹੜੀਆਂ ਮਾਸਟਰ ਕੀ?
ਸੀਗੀ ਮੋਟਰਸਾਈਕਲ ਤੇ ਰੇਹੜੀ ਲੱਗੀ ਹੋਈ ਸੀ।
ਅੱਛਾ।
ਮੇਰੇ ਮੋਟਰਸਾਈਕਲ ਦੀ।
ਅੱਛਾ, ਤੇ ਪਹਿਲਾਂ ਵੀ ਤੇਰੇ ਤੇ ਕੋਈ ਇਹੋ ਜਿਹਾ ਮਾ- ਪਮ- ਮਾਮਲਾ ਦਰਜ ਹੈ, ਮੁਕੱਦਮਾ ਹੈ?
ਨਹੀਂ।
ਅੱਛਾ, ਤੇ ਨਾਲ ਦੇ ਕੌਣ ਕੌਣ ਹੈ?
ਕੋਈ ਨਹੀਂ, ਇਕੱਲੇ ਹੀ ਹੈ ਜੀ।
ਅੱਛਾ, ਠੀਕ ਹੈ।
ਮੇਰਾ ਨਾਮ ਕਮਲ ਕੁਮਾਰ ਹੈ ਵੀਰ ਜੀ। ਇਹ ਮਾਮਲਾ ਇਹ ਸੀਗਾ, ਇਹ ਆਪਣੇ ਹਾਥੀ ਵਾਲੀ ਮੰਦਿਰ ਗ- ਅ, ਹਾਥੀ ਵਾਲੀ ਗਲੀ ਦੇ ਵਿੱਚ ਇਹ ਮੁੰਡਾ ਬੈਠਾ ਸੀਗਾ ਐਮ ਆਈ ਸਟੋਰ ਦੇ ਬਾਹਰ। ਇਹ ਦੋ ਤਿੰਨ ਵਾਰੀ ਇੱਧਰ ਉੱਧਰ ਝਾਕਿਆ। ਝਾਕਣ ਤੋਂ ਬਾਅਦ ਇਸ ਨੇ ਚਾਬੀ ਲਾ ਲਈ ਮੋਟਰਸਾਈਕਲ ਨੂੰ। ਜਦੋਂ ਹੀ ਇਹਨੇ ਮੋਟਰਸਾਈਕਲ ਨੂੰ ਚਾਬੀ ਲਾਈ ਤਾਂ ਮੇਰੇ ਭਰਾ ਨੇ ਇਹਨੂੰ ਉੱਤੋਂ ਦੀ ਰੰਗੇ ਹੱਥ ਫੜ ਲਿਆ। ਫੜਨ ਤੋਂ ਬਾਅਦ ਜਦੋਂ ਇਹ ਤੋਂ ਪੁੱਛਤਾਛ ਕੀਤੀ ਵੀ ਐਂ ਕਰਕੇ ਵੀ ਤੂੰ ਕਿੱਥੋਂ ਆਇਆ, ਕਹਿੰਦਾ ਕਦੀ ਕਹਿੰਦਾ ਮੈਂ ਚੰਡੀਗੜ੍ਹ ਤੋਂ ਆਇਆ, ਕਦੀ ਮੈਂ ਕਿੱਥੇ ਰਹਿਣਾ, ਕਦੀ ਮੈਂ ਕਿੱਥੇ ਰਹਿਣਾ। ਜਦੋਂ ਇਹਦੀਆਂ ਜੇਬਾਂ ਜੁਬਾਂ ਫਰੋਲੀਆਂ ਤਾਂ ਇਹਦੇ ਕੋਲੋਂ ਦੋ ਚਾਬੀਆਂ ਮਿਲੀਆਂ ਜੀ। ਦੋ ਚਾਬੀਆਂ ਮਿਲਣ ਦੇ ਵਿੱਚੋਂ ਇੱਕ ਮੋਟਰਸਾਈਕਲ ਇਹਨੇ ਕਿੱਕਰ ਬਿਆਰ ਦੀ ਵਾਟਰ ਕੂਲਰ ਵਾਲੀ ਗਲੀ ਦੇ ਵਿੱਚ ਖੜਾ ਰੱਖਿਆ ਸੀਗਾ, ਜਿਹੜਾ ਕੋਈ ਯੂਪੀ ਦਾ ਨੰਬਰ ਹੈ। ਨਾ ਇਹਦੇ ਕੋਲੇ ਉਹਦਾ ਕੋਈ ਕਾਗਜ਼ ਪੱਤਰ ਹੈ, ਨਾ ਕੁਛ ਹੈ। ਇੱਕ ਮੌਕੇ ਤੇ ਫਿਰ ਪੁਲਿਸ ਪਾਰਟੀ ਨੂੰ ਬੁਲਾ ਕੇ ਇਹਨੂੰ ਗ੍ਰਿਫਤਾਰ ਕਰਾਇਆ ਗਿਆ, ਪਲੱਸ ਉੱਥੋਂ ਦੀ ਇੱਕ ਮੋਟਰਸਾਈਕਲ ਜਿਹੜਾ ਇਹਦੇ ਕੋਲੇ ਸੀ ਉਹ ਚੁਕਾਇਆ ਗਿਆ ਵੀਰ ਜੀ। ਤੇ ਹੁਣ ਇਸ ਟਾਈਮ ਇਹਨੂੰ ਕੋਤਵਾਲੀ ਚ ਲਿਆਂਦਾ ਗਿਆ।
ਕਿੰਨੇ ਕੁ ਲੋਕ ਸੀਗੇ ਉਸ ਮੌਕੇ ਦੇ ਉੱਤੇ, ਤੇ ਜਦੋਂ ਇਹਨੂੰ ਹਿਰਾਸਤ ਦੇ ਵਿੱਚ ਲਿਆ, ਲੋਕਾਂ ਨੇ ਗੁੱਸਾ ਵੀ ਕੱਢਿਆ?
ਜਦੋਂ ਇਹਨੂੰ- ਨਹੀਂ, ਜਦੋਂ ਇਹਨੂੰ ਹਿਰਾਸਤ ਦੇ ਵਿੱਚ ਲਿੱਤਾ ਜੀ, ਉਦੋਂ ਉਦੋਂ ਇਹਨੂੰ ਉੱਥੇ ਕੁਝ ਨਹੀਂ ਕਿਹਾ। ਉੱਥੇ ਘੱਟੋ ਘੱਟ ਪੰਦਰਾਂ ਵੀਹ ਜਣੇ ਹੋ ਗਏ ਸੀ ਇਕੱਠੇ ਜੀ। ਜਦੋਂ ਕੋਈ ਚੋਰ ਨੂੰ ਫੜਦਾ ਹੋਵੇ, ਤੁਹਾਨੂੰ ਪਤਾ ਹੀ ਲੋਕਾਂ ਦਾ ਇਕੱਠ ਤਾਂ ਹੋ ਹੀ ਜਾਂਦਾ।
ਹਾਂਜੀ, ਨਹੀਂ, ਮੌਕੇ ਤੇ ਕੋਈ ਕਟਾਪਾ ਕਟੂਪਾ ਨਹੀਂ ਚਾੜਿਆ ਜੀ, ਸਿਰਫ ਇਹ ਤੋਂ ਪੁੱਛਤਾਛ ਕੀਤੀ ਗਈ ਹੈ ਵੀ ਕਰ ਐਂ ਕਰਕੇ ਦੱਸ ਤੂੰ ਵੀ ਚਾਬੀ ਲਾ ਰਿਹਾ ਸੀ ਕਿ ਲਾ ਰਹੀ।
ਟਾਪਾ ਵੀ ਚੜਿਆ ਕੋਈ ਮੌਕੇ ਤੇ ਤੁਹਾਡਾ?
ਮੌਕੇ ਤੇ ਮੰਨਿਆ ਵੀ ਹੈ, ਕਹਿੰਦਾ ਜੀ ਜੇ ਮੈਂ ਮੰਨ ਜਾ ਫਿਰ ਮੈਨੂੰ ਤੁਸੀਂ ਛੱਡ ਦੋਗੇ? ਇੱਕ ਮੋਟਰਸਾਈਕਲ ਇਹਦੇ ਕੋਲੋਂ ਬਰਾਮਦ ਵੀ ਹੋਇਆ ਸਪਲੈਂਡਰ।
ਮੰਨ ਗਿਆ ਸੀ ਇਹ?
ਹਾਂਜੀ, ਮੰਨ ਗਿਆ ਜੀ, ਇਹ ਬਿਲਕੁਲ ਮੰਨਿਆ। ਪਿੱਛੇ ਅਸੀਂ ਚਾਰ ਪੰਜ ਜਣੇ ਗਏ ਸੀਗੇ, ਕਹਿੰਦਾ ਵੀਰੇ ਮੈਨੂੰ ਛੱਡ ਦਿਓ, ਕਹਿੰਦਾ ਮੈਂ ਮੰਨਦਾ ਵੀ ਮੈਂ ਅਹ, ਚੱਕਿਆ ਮੋਟਰਸਾਈਕਲ, ਚਾਬੀ ਲਾਈ ਹੈ।
ਇਕੱਲਾ ਹੀ ਸੀ ਇਹ, ਕੋਈ ਉਹਦਾ ਕੋਈ ਸਾਥੀ ਵੀ ਨਾਲ?
ਇਹ ਇਕੱਲਾ ਹੀ ਇਕੱਲਾ ਹੀ ਬਰਾਮਦ ਹੋਏ, ਇਕੱਲਾ ਹੀ ਸੀਗਾ ਜੀ ਉੱਥੇ ਹੀ ਇਹ।
ਹੁਣ
ਇਹਦੇ ਕੋਲੇ ਉਹਦਾ ਅਸੀਂ ਵੈਰੀਫਾਈ ਕਰ ਰਹੇ ਹਾਂ ਯੂਪੀ ਨੰਬਰ ਦਾ, ਵੀ ਉਹ ਵੀ ਹੋ ਸਕਦਾ ਸ਼ਾਇਦ ਚੋਰੀ ਦਾ ਹੀ ਨਾ ਹੋਵੇ।
ਹੂੰ ਹੂੰ ਹੂੰ
ਕਿੱਥੋਂ ਫੜ ਕੇ ਲਿਆਂਦਾ ਇਹਨੂੰ?
ਇਹ ਹੁਣ ਤਾਂ ਆਪਣਾ ਹਾਥੀ ਮੰਦਾ ਹਾਥੀ ਵਾਲੀ ਗਲੀ ਚੋਂ, ਜਿਹੜੇ ਹਾਥੀ ਵਾਲਾ ਮੰਦਰ ਹੈ ਜੀ, ਉਸ ਗਲੀ ਚੋਂ ਨਾਲ ਹੀ ਧੋਬੀ ਬਾਜ਼ਾਰ ਦੇ ਬੈਕ ਸਾਈਡ।
ਹੱਥ ਹਾਂ ਹਾਂ ਅੱਛਾ।
ਕੋਤਵਾਲੀ ਲਿਆਂਦਾ ਹੁਣ ਇਹਨੂੰ?
ਹਾਂਜੀ ਹਾਂਜੀ, ਕੋਤਵਾਲੀ ਲੈ ਕੇ ਆਏ ਹਾਂ ਜੀ, ਡਿਊਟੀ ਅਫਸਰ ਦੇ ਹਵਾਲੇ ਕਰਦੇ ਹਾਂ, ਵੈਰੀਫਾਈ ਕਰਨਗੇ, ਅੱਗੇ ਤੁਹਾਨੂੰ ਦੱਸਿਆ ਜਾਊਗਾ ਜੋ ਕੁਛ ਵੀ।
ਹਾਂ ਹੂੰ ਤੇ ਕੀ ਅ, ਇਹ ਕੀ ਕਰ ਕੀ ਰਿਹਾ ਸੀ ਉਸ ਜਗ੍ਹਾ ਤੇ ਇਹ?
ਇਹ ਮੋਟਰਸਾਈਕਲ ਦੇ ਉੱਤੇ ਬੈਠਾ, ਇਹ ਤਾਂ ਸਾਡੇ ਜਾਣ ਤੋਂ ਤਾਂ ਪਹਿਲਾਂ ਫੜਿਆ ਹੀ ਗਿਆ ਸੀਗਾ ਜੀ।
ਅੱਛਾ।
ਇਹ ਬੈਠਾ ਚਾਬੀ ਲਾ ਰਿਹਾ ਸੀਗਾ ਜੀ ਮੋਟਰਸਾਈਕਲ ਨੂੰ।
ਹੂੰ
ਚੋਰੀ ਕਰ ਰਿਹਾ ਸੀਗਾ?
ਅੱਛਾ।
ਹਾਂਜੀ, ਚੋਰੀ ਕਰ ਰਿਹਾ ਸੀਗਾ ਜੀ।
ਕੀ ਪ- ਇਹਨੇ ਕੀ ਸ਼ਨਾਖਤ ਕੀਤੀ ਹੈ? ਕੀ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ, ਕੌਣ ਆ ਇਹ?
ਇਹ ਤਾਂ ਅਸੀਂ ਅਜੇ ਪੁੱਛਗਿੱਛ ਕਰਨੀ ਹੈ ਜੀ, ਇਹ ਤਾਂ ਪਬਲਿਕ ਨੇ ਕੀਤੀ ਹੈ, ਸਾਨੂੰ ਦੱਸਿਆ ਵੀ ਬੰਦਾ ਭਗਤੇ ਤੋਂ ਅਸੀਂ ਫੜਿਆ ਹੈ। ਇਹਨੂੰ ਤਾਂ ਅਸੀਂ ਜਲਦੀ ਜਲਦੀ ਕੱਢ ਕੇ ਲੈ ਆਏ ਵੀ ਜੀ ਇਹਦੀ ਕੁੱਟਮਾਰ ਜ਼ਿਆਦੇ ਨਾ ਹੋਵੇ।
ਅੱਛਾ। ਅੱਛਾ, ਕਿੰਨੀ ਕੁ ਕੁੱਟਮਾਰ ਹੋਈ ਇਹਦੀ?
ਹਾਂਜੀ ਹਾਂਜੀ, ਇਹਦਾ ਮੋਟਰਸਾਈਕਲ ਵੀ ਚੱਕ ਲੈਂਦਾ ਜਿਹੜਾ ਬਾਹਰ ਸਾਈਡ ਤੇ ਖਲਿਆ ਸੀ।
ਅੱਛਾ, ਜਿਹੜਾ ਮੋਟਰਸਾਈਕਲ ਇਹਦੇ ਕੋਲੇ ਆ ਉਹ ਅ, ਕਿ- ਅ, ਕਾਹਦਾ? ਉਹ ਚੋਰੀ, ਉਹ ਵੀ ਚੋਰੀ ਦਾ ਲੱਗ ਰਿਹਾ?
ਉਹਦਾ ਕਾਲੇ ਰੰਗ ਦਾ ਜੀ, ਉਹ ਯੂਪੀ ਨੰਬਰ ਹੀ ਹੈ, ਉਹਦਾ ਵੀ ਦੇਖਣਾ ਹੀ ਹੈ ਚੰਗੀ ਤਰ੍ਹਾਂ ਵੈਰੀਫਾਈ ਕਰਨਾ।
ਹੂੰ ਅੱਛਾ, ਤੇ ਇਹਦੇ ਕੋਲੇ ਬਰਾਮਦ ਕੀ ਕੁਝ ਹੋਇਆਗਾ?
ਇੱਕ ਮੋਟਰਸਾਈਕਲ ਹੀ ਹੈ ਜੀ ਜਿਹੜੇ ਤੇ ਆਇਆ ਹੈ, ਤੇ ਬਾਕੀ ਇਹਦੇ ਕੋਲੇ ਦੋ ਤਿੰਨ ਚਾਬੀਆਂ ਜੀ, ਅਲੱਗ-ਅਲੱਗ ਮਾਰ ਕੇ ਜਿਹੜੀਆਂ ਚਾਬੀਆਂ ਜੀਆਂ, ਉਹ ਵੈਰੀਫਾਈ ਕਰਦੇ ਆ ਸਾਰਾ ਕੁਝ, ਫਿਰ ਤੁਹਾਨੂੰ ਦੱਸਿਆ ਜਾਊਗਾ ਜੀ।
ਹਾਂ ਹਾਂ। ਅੱਛਾ। ਹਾਂ ਹਾਂ। ਤੇ ਕੋਈ ਸਾਥੀ ਵੀ ਹੈ ਇਹਦਾ ਕਿ ਜਾਂ ਇਕੱਲਾ ਹੀ ਸੀ ਇਹ?
ਇਕੱਲਾ ਹੀ ਹੈ ਜੀ ਇਹ।
ਅੱਛਾ।